ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਦਾਦੂਪੁਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਤੇ ਵੀਰ ਕੁਲਜਿੰਦਰ ਸਿੰਘ ਕੋਲ ਆ ਚੁੱਕੇ। ਦੇਖੋ, ਅੱਜ ਵੀ ਦੇਖੋ ਚਾਰ ਪੰਜ ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ ਵੀਰ ਜੀ, ਠੀਕ ਠਾਕ ਜੋ।
ਸਿਹਤ ਠੀਕ ਆ?
ਸਿਹਤ ਹਾਂਜੀ ਠੀਕ ਠਾਕ, ਵਧੀਆ ਵੀਰ ਜੀ। ਪਈ ਜਾਂਦੇ ਪਟਾਕੇ।
ਚਲੋ ਵਧੀਆ ਚੱਲ, ਵਧੀਆ ਚੱਲ।
ਹਾਂਜੀ, ਚੱਲੀ ਜਾਂਦਾ ਵਧੀਆ, ਸੋਹਣਾ, ਕਿਰਪਾ।
ਕਿੰਨੀਆਂ ਕਿੰਨੀਆਂ ਫਿਰ ਅੱਜ?
ਅੱਜ ਪੰਜ ਜੋ ਵੀਰ ਜੀ, ਪੰਜੇ।
ਸੂਈਆਂ ਪੰਜੇ?
ਪੰਜੇ ਸੂਈਆਂ, ਹਾਂਜੀ।
ਚਲੋ ਆਖਰੀ ਸ਼ੁਰੂ ਉਧਰ ਲੱਗੀ, ਇਧਰੋਂ ਆ ਜਾਓ, ਆ ਜਾਓ।
ਹਾਂਜੀ, ਬਹੁਤ ਚੰਗੀਆਂ। ਹਾਂਜੀ, ਉਹ ਝੋਟੀ ਵਿਖਾ ਲਓ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਜੋ ਕੱਟੀ, ਤੇ ਪਹਿਲਾ ਸੂਆ ਵਾ, ਦੰਦਾਂ 'ਚ ਆ, ਸੀਲ ਸਲੱਗ ਪੂਰੀ ਨਿਕਲੀ ਕੱਟੀ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂਜੀ, ਥਣ ਥੁਣ ਚੰਗਾ ਲੱਗਾ,
ਹਾਂ ਹਾਂ।
ਚੰਗਾ, ਜਾਨੀ ਕਿ ਚਵਾ ਚੂ ਠੰਡੀ ਬੜੀ ਕੱਟੀ। ਖੋਲ ਕਰ ਸੇ ਮਾੜੀ, ਬੜੀ ਚੰਗੀ ਕੱਟੀ ਵੀਰ ਜੀ। ਦੁੱਧ 10 ਕਿਲੋ ਵਧੀਆ ਕੱਢਣਾ ਇਹਨੇ, ਚਵਾ ਦੀ ਚੰਗੀ ਲੱਗੀ ਆ, ਥਣ ਚੰਗਾ ਕੱਢਿਆ।
ਅੱਛਾ, ਲਓ ਜੀ, ਪਹਿਲਾ ਸੂਆ ਜੀ ਝੋਟੀ।
ਹਾਂਜੀ,
ਆ ਦੇਖੋ, ਬੱਚਾ ਮਗਰ ਗਿਆ ਹੈਗਾ, ਕੱਟਾ ਮਗਰ ਆ ਗਿਆ।
ਮਗਰ ਇਹਦੇ ਕੱਟਾ ਆ ਗਿਆ ਵੀਰ ਜੀ।
ਬਸ ਠੀਕ ਆ। ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਐ ਮੂੰਹ ਮਾ ਦਿਖਾਓ ਕਰਾਂ ਦੀ, ਸੋਹਣੀ ਝੋਟੀ ਹੈ ਨਾ, ਚਵਾਈ ਹੋਈ ਐ ਵਧੀਆ।
ਹਾਂਜੀ, ਚਵਾਈ ਇੱਕ ਨੰਬਰ, ਪਤਲੇ ਚੰਮ ਚ ਆ ਵੀਰ ਜੀ।
ਬਸ ਠੀਕ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਮੀਂਹ ਮੂਹਾ ਪੈ ਗਿਆ।
ਮੀਂਹ ਬੜਾ ਪਿਆ ਵੀਰ ਜੀ ਸਵੇਰੇ, ਮੀਂਹ ਨੇ ਬਹੁਤ ਜ਼ਿਆਦਾ ਆਇਆ।
ਹਾਂ,
ਹਾਂਜੀ, ਇਹ ਡੰਗਰਾਂ ਪੱਠੇ ਪੁੱਠੇ ਨਹੀਂ ਉਹ ਰਜਵੇਂ ਪਏ ਨਾ ਕੁਦਰਤ ਦੇ ਮੀਂਹ।
ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਜਿੰਦਰ ਜੀ,
ਚੰਗੀ ਕੱਟੀ ਆ। ਬਾਕੀ ਵੀਰ ਜੀ ਆਪਣਾ ਕੱਟੀ ਹੈਗੀ 85 ਦੀ ਹੈਗੀ ਰਮਾਨ ਨਾਲ, ਚੰਗੀ ਕੱਟੀ ਆ, ਸਾਫ।
ਛੋੜ ਹੀ ਕਰਨੀ 500 ਰੁਪਏ ਬਸ।
72,000 ਚ ਛੋੜ ਕਰ, ਜਾਇਜ਼ ਬਿਲਕੁਲ ਵੀਰ ਜੀ, ਹਨਾ।
ਚਲੋ ਠੀਕ ਠੀਕ, ਬਿਲਕੁਲ ਬਿਲਕੁਲ ਜੀ।
ਕੱਟੀ ਆ ਵੀ ਸੂਈ ਜੋ ਪਹਿਲਾ ਸੂਆ ਜੋ ਇਹ ਵੀ, ਤਿੰਨ ਪਹਿਲੇ ਸੂਏ ਦੀਆਂ ਵਾ ਤੇ ਇੱਕ ਤੀਜੇ ਸੂਏ ਵਾਲੀ ਆ।
ਤੇ ਆਹ ਜੀ, ਅੱਛਾ,
ਇੱਕ ਆਪਣੇ ਕੋਲ ਦੋ ਥਣੀ ਬਹੁਤ ਚੰਗੀ ਹੈਗੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਹੋ ਗਏ 10 ਦਿਨ ਵੀਰ ਜੀ, ਤੇ ਚੰਗੀ ਕੱਟੀ, ਸੀਸ ਲੱਗ ਤੇ ਚਵਾ ਦੀ ਬੜੀ ਚੰਗੀ ਆ।
ਠੀਕ ਆ। ਹਾਂ ਹਾਂ ਹਾਂ।
ਹਾਂ, ਆ ਵੇਖੋ ਥਣ ਥੁਣ ਬਹੁਤ ਚੰਗੇ ਕੱਢੇ ਕੱਟੀਆਂ ਨੇ, ਬੜੀ ਸਪੈਸ਼ਲ।
ਇਹ ਵੀ ਖੋਲੋ।
ਖੋਲ ਮਾੜੀ।
ਦੁੱਧ ਕਿੰਨਾ ਜੀ?
ਦੁੱਧ ਵੀ 10 ਲੀਟਰ ਜੋ ਹੈ ਇਸ ਵੇਲੇ, ਹਜੇ 10 ਕਿਲੋ।
10 ਕਿਲੋ ਹੈਗੇ।
ਹਾਂਜੀ, ਦੁੱਧ ਕਰ ਜੂਗੀ 11-12 ਕਿਲੋ, ਬਾਕੀ 10 ਵੀ ਬੜਾ ਦੁੱਧ ਹੈ ਜਿਹੜਾ ਕਰ ਗਈ, ਯਾਨੀ ਕਿ 10 ਦਿਨਾਂ ਦੀ ਸੂਈ ਆ ਗਈ ਹੈ।
ਲਓ ਜੀ, ਬਸ ਠੀਕ ਆ। ਬਹੁਤ ਬਹੁਤ ਆ, ਬਹੁਤ ਬਿਲਕੁਲ ਜੀ। ਲਓ ਜੀ, 10 ਕਿਲੋ ਦੁੱਧ ਆ। ਤੇ ਇਹ ਵੀ ਦੇਖੋ,
ਬੜੀ ਚੰਗੀ ਕੱਟੀ ਵੀਰ ਜੀ।
ਬਸ ਠੀਕ ਆ। ਤੋਰ ਲਓ ਕਰਾਂ।
ਇਹ ਵੀ ਚੋਗੀ ਆ ਮੂੰਹ ਇਹ, ਚੋਗੀ ਚੋਗੀ, ਚਾਰ ਦੰਦ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕੱਟਾ ਹੀ ਮਗਰਨ ਦੇ ਵੀ।
ਇਹ ਇਹਦੇ, ਹਾਂਜੀ, ਇਹਦੇ ਕੱਟਾ ਕੱਟਾ ਜੋ ਇਹਦੇ ਮਗਰ ਵੀ ਕੱਟਾ।
ਆ ਜਾਓ, ਆ ਜਾਓ।
ਸਿੰਗ ਸੁੰਗ ਵੀ ਸੋਹਣੀ ਸਾਰੀ।
ਬਸ ਠੀਕ ਆ। ਮੁੱਲ ਛੋਟੇ ਛੋਟੇ ਰੱਖੇ ਬਸ, ਜਿਹੜੇ ਪਹਿਲੇ ਫੋਨ ਤੇ ਜਾਣ, ਹਨਾ।
ਮੁੱਲ ਜਾਇਜ਼ ਵੀਰ ਜੀ ਬਸ। ਹਾਂਜੀ ਹਾਂਜੀ।
ਬੋਲੋ।
ਬਾਕੀ ਵੀਰ ਜੀ ਇਹਦਾ ਵੀ ਮੁੱਲ ਹੈਗਾ ਜੋ ਨਾ 85 ਆ, ਇਹ ਵੀ ਛੋੜ ਵਾਲਾ ਕੰਮ ਹੀ ਕਰਾਂਗੇ।
ਹਾਂ ਹਾਂ,
ਇਹ ਦੇ ਦਾਂਗੇ ਇਹ ਪੂਰੇ 70 ਦੀ, 500 ਛੋਟ ਹੋਣੀ ਵੀਰ ਜੀ, ਬਿਲਕੁਲ ਜਾਇਜ਼ ਜਿਹੜਾ ਹਨਾ।
ਬਸ ਠੀਕ, ਚਲੋ ਜੈ ਜੀ।
70 ਦੀਆਂ ਵੀਰ ਜੀ ਪਿੱਛੋਂ ਨਹੀਂ ਹੁਣ ਉਦਾਂ ਆਉਂਦੀਆਂ, ਮੁੱਲ ਬੜੇ ਮੰਗਣ ਦੇ ਲੋਕ, ਡੰਗਰਾਂ ਦੇ ਮੰਗਣ ਦੇ, ਜਾਇਜ਼ ਮੁੱਲ ਜਿਹੜੀਆਂ ਪੈਂਦਿਆਂ ਵਿਕਣਗੀਆਂ।
ਬਿਲ ਨਹੀਂ, ਮੁੱਲ ਮੰਗਦੇ ਮੰਗਦੇ।
ਇਹ ਤੀਜਾ ਸੂਆ ਮੈਂਹ ਆਈ ਆ।
ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਹਦੇ ਥੱਲੇ ਤੁਸੀਂ 11 ਕੁ ਲੀਟਰ 10 ਹੀ ਲਾਓ ਤੁਸੀਂ, ਇਹ ਕੱਲ ਆਈਆਂ 10 ਹੀ ਲਾਓ, ਬਾਕੀ ਕੋਈ 12 ਚੋਲੇ ਜਾਂ ਹਨਾ।
10 ਹੀ ਮੰਨੀਏ।
ਚਵਾ ਚੂ ਦੀ ਇੱਕ ਨੰਬਰ ਲੱਗੀ, ਬਹੁਤ ਚੰਗੀ ਮੈਂ, ਪਤਲੇ ਚੰਮ ਚ ਆ।
ਬਿਲਕੁਲ ਬਿਲਕੁਲ, ਬਸ ਠੀਕ ਆ। ਇਹ ਵੀ ਖੋਲੋ, ਖੋਲੋ ਵੀਰੇ ਵੀ।
ਖੋਲ ਕਿਸੇ ਨੂੰ।
ਕੱਟੀ ਮਗਰ ਦੇ ਕੱਟਾ?
ਇਹਦੇ ਮਗਰ ਕੱਟਾ, ਕੱਟਾ ਇਹਦੇ ਮਗਰ। ਹਾਂਜੀ, ਇਹਦੇ ਮਗਰ, ਹਾਂ ਕੱਟਾ ਹੀ ਆ ਜਾਂਦੇ, ਇੱਕ ਮਗਰ ਇਹਦੇ ਮਗਰ ਕੱਟੀ ਇਹਦੇ ਮਗਰ।
ਲੋ ਜੀ, ਕੱਟਾ ਹੀ ਆ ਜਾ ਹਨਾ। ਬਸ ਠੀਕ ਹੈ, ਇਹ ਵੀ ਵੇਖੋ ਜੀ। ਵਾਹ,
ਇਹ ਤੀਜਾ ਸੂਆ ਵੀਰ ਜੀ ਮੈਂ।
ਬਸ ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਦੁੱਧ 12 ਕਿਲੋ ਕਹਿੰਦੇ ਕੱਢਿਆ ਸੀ ਇਹਨੇ।
ਹਾਂਜੀ ਹਾਂਜੀ,
ਤੀਜੇ ਸੂਏ ਆ ਗਈ ਹੈ, ਦੁੱਧ ਚੰਗਾ ਕੱਢੂ, ਥਣ ਦੀ ਵਿੱਥ ਬੜੀ, ਥਣ ਗੇਠ ਗੇਠ ਤੇ ਚਵਾ ਪੋਲਾ ਬੜਾ ਇੱਕ ਇਹਦਾ।
ਬਸ ਜੀ ਬਸ, ਬਿਲਕੁਲ। ਆ ਜਾਓ। ਠੀਕ ਆ,
ਵੇਖੋ ਥਣ ਕਿਹੋ ਜਿਹਾ ਚੱਡਾ ਲੱਗਿਆ।
ਆ ਜਾਓ ਜੀ।
ਹੂੰ।
ਓਏ ਲੈ ਚਲੋ। ਤੇ ਕੁਲਜਿੰਦਰ ਜੀ, ਫਿਰ ਇਹਦੀ ਕੀਮਤ?
ਇਹਦੀ ਕੀਮਤ ਮੈਂ ਤਾਂ ਹੈਗੀ 85 ਦੀ ਇਹ ਵੀ, ਜਾਇਜ਼ ਹੀ ਕਰੀਏ, ਛੋਟ ਛੱਪੇ ਵਾਲੇ ਕੰਮ ਨਾ ਜੀ।
ਹਾਂਜੀ, ਇੱਕੋ ਹੀ ਗੱਲ
70 ਚੋਂ ਇਹਦਾ ਵੀ ਛੱਡ ਦਾਂਗੇ, 1000 ਰੁਪਏ ਛੱਡ ਦਾਂਗੇ ਯਾਰ। ਇਹ ਹਾਂ ਨਾ 78,000 ਦੀ ਦੇ ਦਾਂਗੇ ਵਿੱਚੇ ਛੋਟ, ਹੋਰ 68,000 ਦੀ ਦੇ ਦਾਂਗੇ, 68,000 ਦੀ ਦੇ ਦਾਂਗੇ ਯਾਰ।
ਹੈ 68,000 ਵਿੱਚ। ਮੈਂ ਕਿਹਾ ਹੁਣੇ 10,000 ਵੱਧ ਗਿਆ।
ਨਹੀਂ, ਉਹ ਥੋੜਾ ਜਿਹਾ ਨਾ 68,000 ਦੀ ਦੇ ਦਾਂਗੇ ਬਿਲਕੁਲ ਜਾਇਜ਼, ਜਿਹੜੀ ਵਿੱਚੇ ਛੋਟ ਛੱਪਾ।
ਚਲੋ 68,000 ਦੇ ਵਿੱਚ। ਚਲੋ ਬਸ ਠੀਕ ਆ।
ਹਾਂ, 68,000 ਦੀ ਨਹੀਂ ਦਿੰਦੇ ਵੀਰ ਜੀ ਮੈਂ ਇਹੋ ਜੀ।
ਨਹੀਂ, ਬਿਲਕੁਲ ਨਹੀਂ, ਚੰਗੀ ਹੈ, ਚੰਗੀ ਹੈ, ਚੰਗੀ।
ਆ ਵੇਖੋ ਹੈ। ਹਾਂ, ਆ ਥਣ ਟੱਪੇ ਜੇ ਥੋੜੇ ਬੱਚਿਆਂ ਕਰਕੇ ਵਿਖਾਏ ਆ ਵੀ ਥਣ ਥੁਣ ਕੇ ਨੂੰ ਚੰਗਾ ਲੱਗੇ ਯਾਰ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਵੀ ਸੂਈ ਆ?
ਆ ਵੀ ਸੂਈ ਜੋ ਕੱਟੀ, ਇਹ ਵੀ ਪਹਿਲਾ ਸੂਆ ਸੂਈ ਜੋ ਕੱਟੀ, ਇਹ ਵੀ ਚੋਗੀ ਆ, ਚਾਰ ਦੰਦ ਹੈਗੀ ਕੱਟੀ, ਬਹੁਤ ਚੰਗਾ ਥਣ ਥੁਣ ਇਹਦਾ ਵੀ।
ਹਾਂਜੀ। ਅੱਛਾ, ਪਹਿਲਾ ਸੂਆ ਜੀ, ਚਾਰ ਦੰਦ। ਲਓ ਜੀ, ਇਹ ਵੀ ਚਾਰ ਦੰਦ ਹੈ ਜੀ। ਦੁੱਧ ਕਿੰਨਾ?
ਦੁੱਧ ਇਹਦੇ ਥੱਲੇ 10 ਲੀਟਰ ਹੀ ਆ ਯਾਰ।
10 ਕਿਲੋ।
ਹਾਂ, 10 ਹੀ ਆ, ਬਾਕੀ ਇਹ ਹੈ ਕਿ 10 10 ਪਿਛਲੇ ਘਰੋਂ 11 ਕਿਲੋ ਤੇ ਲਿਆਇਆ ਗੱਲ, ਮੈਂ 10 ਹੀ ਕਹਿੰਦਾ ਯਾਰ ਹਨਾ।
ਮੈਂ 10-10 ਕਿਲੋ ਵਾਲੀਆਂ ਸਾਰੀਆਂ। ਠੀਕ ਆ, ਖੋਲੋ ਵੀਰ ਜੀ ਇਹਨੂੰ ਵੀ।
ਇਹਦੀ ਕੱਟੀ ਹੈਗੀ ਮਗਰ, ਇਹਦੀ ਕੱਟੀ ਇਹਦੀ ਆ ਜਿਹੜੀ।
ਇਹਦੀ ਮਗਰ ਕੱਟੀ ਆ ਗਈ ਆ। ਬਸ ਠੀਕ ਆ। ਲਓ ਇਹ ਵੀ ਦੇਖੋ, ਚੁਆ ਚੂ ਇਹਦੇ ਵਧੀਆ।
ਚੁਆ ਬਹੁਤ ਚੰਗਾ ਇਹਦਾ, ਚੰਗੀ ਕੱਟੀ।
ਠੀਕ, ਆ ਜਾਓ ਵੀਰੇ, ਆ ਜਾਓ।
ਇਹ ਕੁੜੀ ਨੂੰ ਚੁੰਗ ਗਿਆ ਬੱਚਾ ਗਿਆ।
ਬੱਚਾ ਲੱਗ ਗਿਆ
ਹਾਂ, ਬੱਚਾ ਚੁੰਗ ਗਿਆ ਸੀ ਥੋੜਾ। ਬੜੀ ਚੰਗੀ ਕੱਟੀ, ਬਾਂਦੀ ਬੂੰਦੀ ਸੋਹਣੀ ਹੈ, ਦੁੱਧ ਵਧੀਆ ਖੁੱਲਾ ਹੋਊਗਾ, 10 ਤੋਂ ਬਾਹਰ ਹੋਊਗਾ ਮਸਾ।
ਤੇ। ਹਾਂ ਹਾਂ, ਹਾਂਜੀ ਬੋਲੋ।
ਇਹਦੀ ਕੀਮਤ ਵੀਰ ਜੀ ਹੈਗੀ ਜੋ ਇਹ 500 ਛੋੜ ਹੀ ਕਰਨੀ ਆ, 66,000 ਦੀ ਦੇ ਦਾਂਗੇ ਵੀਰ ਜੀ,
65,000 ਜਾਣ ਦੋ।
65 ਦੀ ਦੇ ਦਾਂਗੇ।
ਚਲੋ ਜਾਣ ਦੋ 65,000।
ਹਾਂਜੀ, 65,000 ਦੀ ਦੇ ਦਾਂਗੇ ਤੇ ਛੋੜ ਕਰ ਦਾਂਗੇ, ਫਿਰ 500 ਹੋਰ ਕਰ ਦਾਂਗੇ ਯਾਰ ਹਨਾ।
ਬਿਲਕੁਲ, ਬਸ ਠੀਕ ਆ, ਠੀਕ ਠੀਕ ਆ।
ਆ ਨੀਲੀ ਬੂਰੀ ਕੱਟੀ ਆ, ਜਮਾਂਦਰੂ ਦੋ ਥਣ ਆ ਜੀ, ਜਮਾਂਦਰੂ ਦੋ ਥਣ ਆ ਗਏ।
ਅੱਛਾ ਅੱਛਾ, ਜਮਾਂਦਰੂ ਦੁੱਧ ਖਾਣਾ। ਠੀਕ ਆ।
ਇਹਦਾ ਕੱਟਾ ਆ ਗਿਆ ਮਗਰ ਕਾਲੇ ਰੰਗ ਦਾ।
ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ ਥੱਲੇ ਇਸ ਟਾਈਮ ਹੈਗਾ ਜੋ ਅਜੇ 8 ਕਿਲੋ ਕਹਿੰਦੇ ਆ, ਮੈਂ 7 ਹੀ ਕਹਿੰਦਾ ਵਾ।
7 ਹੀ।
ਹਾਂਜੀ, ਇਹ ਨਾ ਵੀਡੀਓ
ਇਹ ਵੀ ਖੋਲੋ ਵੀਰੇ।
ਖੋਲੋ।
ਖੋਲ ਮਾੜੀ ਜੀ।
ਬੂਰੀ ਨਹੀਂ
ਇਹਦੇ ਨਾਲ ਇਹਨੇ ਦੋ ਬੱਚੇ ਦਿੱਤੇ ਸੀਗੇ।
ਅੱਛਾ।
ਇੱਕ ਮਰ ਗਿਆ ਰਾਤ, ਮੈਂ ਨੇ ਪੈਰ ਰੱਖਤਾ ਇੱਕ ਨੇ।
ਹਾਂ।
ਤੇ ਦਿੱਤੇ ਕਾਲੇ ਹੀ ਬੱਚੇ ਇਹਨੇ ਦੋ।
ਦੋਵੇਂ ਕਾਲੇ ਬੱਚੇ ਸੀ।
ਹਾਂ, ਪਹਿਲੇ ਨੇ ਵੇਲੋ ਕੱਢੇ ਹਨਾ।
ਵਾਹ ਜੀ ਵਾਹ।
ਬੜੀ ਚੰਗੀ ਕੱਟੀ, ਵੀਡੀਓ ਵੀ ਉਹਨਾਂ ਕੋਲ ਬਣਾਈ ਸੀ।
ਹਾਂ। ਅੱਛਾ।
ਆ ਕੱਟੀ ਗਏ ਹੁਣ ਤੇ ਵੀਡੀਓ ਲੈ ਕੇ ਆਇਆ ਬਗਾਨੇ ਘਰੋਂ। ਉੱਥੋਂ ਲਈ ਕੱਟੀ ਤੇ ਨੀਲੀ ਬੂਰੀ ਪਿਓਰ ਹੈ ਕੱਟੀ, ਜਮਾਂਦਰੂ ਦੋ ਥਣ, ਬਹੁਤ ਚੰਗੀ ਕੱਟੀ।
ਨੀਲੀ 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 ਜੀ ਆ ਗਿਆ ਨਾ। ਹਾਂ। ਦੋ ਥਾਂ। ਪਤਾ ਲੱਗਦਾ ਕਿ ਨਹੀਂ?
ਹਾਂ,
ਤੇ ਫਿਰ ਇਹਦੀ ਕੀਮਤ?
ਇਹਦੀ ਕੀਮਤ ਵੀਰ ਜੀ ਕਈ ਤਾਂ ਕਹਿੰਦੇ ਬਹੁਤ ਚੰਗੀਆਂ ਹੁੰਦੀਆਂ ਦੋ ਥਣ ਵਾਲੀਆਂ ਹਨਾ। ਚੱਲ ਇਹ ਆ ਕਿ ਆਪਾਂ ਨੂੰ ਭਾਣਾ ਮਿਲੀ ਆ। ਇਹ ਵੀ ਕੱਟੀ ਦੀ ਇਹ 85 ਦੇ ਵਿੱਚੋਂ ਰੁਪਈਆ 1000 ਛੱਡ ਦਾਂਗੇ ਯਾਰ, 84 ਦੀ ਦੇ ਦਾਂਗੇ।
84,000।
ਦੁੱਧ ਇਹ 7 ਲੀਟਰ ਆ, ਕੋਈ ਵੰਡ ਵੁੰਡ ਪਾਊ ਕੱਟੀ ਨੂੰ ਨਾ, ਦੁੱਧ 10 ਤੋਂ ਬਾਹਰ ਜਾਣ ਵਾਲੀ ਆ।
ਠੀਕ ਆ। ਚਲੋ ਚਲੋ ਠੀਕ।
ਚਵਾ ਚੂ ਦੀ ਚੰਗੀ ਆ।
ਬਸ ਬਸ। ਚਲੋ ਕਰਦੇ ਮੁੱਕ ਹੋਰ ਕਰਦੇ ਮਾਨਦਾਨ।
ਹਾਂਜੀ, ਕਰ ਦਾਂਗੇ ਵੀਰ ਜੀ ਜੇ ਕੋਈ ਦੂਰੋਂ ਨੇੜੇ ਹੋਊਗਾ ਤੇ ਕਰ ਦਾਂਗੇ।
ਬੱਚੇ ਤੇ ਬੱਚੇ ਚੈੱਕ ਕਰਾਓ ਇਹਨਾਂ ਦੇ।
ਹਾਂਜੀ
ਆ ਸਾਰੇ ਬੱਚੇ ਇਹਨਾਂ ਦੇ ਹੀ ਹੈ ਜੀ।
ਹਾਂਜੀ ਹਾਂਜੀ, ਇਹਨਾਂ ਦੇ ਆ ਬੱਚੇ 10-10 ਦਿਨਾਂ ਦੀਆਂ ਸੂਈਆਂ ਵਾ ਤੇ ਆਹ ਸਵੇਰ ਦੀ ਕੱਲ ਦੀ ਸੂਈ ਆ।
ਲਓ ਜੀ। ਬਿਲਕੁਲ ਬਿਲਕੁਲ ਜੀ। ਚਲੋ।
ਹਾਂਜੀ, ਤਾਜ਼ੀਆਂ ਸੂਈਆਂ।
ਠੀਕ ਹੋਰ।
ਬਾਕੀ ਆਪਣਾ ਵਧੀਆ, ਸਭ ਠੀਕ ਠਾਕ ਜੀ।
ਪਿੰਡ ਜੀ ਆਪਣਾ?
ਪਿੰਡ ਆਪਣਾ ਦਾਦੂਪੁਰਾ ਜੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਵੀਰ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।